ਬੱਕਰੇ ਵੇਚਦੇ ਆ ਤੇਰੇ 26 26 ਦਾ ਤਾਂ ਛੱਡ ਦੇ ਖਿਆਲ ਆ।
ਇਹ ਐਵੇਂ ਛੁੱਟੀ ਹੋ ਗਈ।
ਫੇਰ ਤੇਰੀ ਮਰਜ਼ੀ ਹੈ, ਪਕਾਈ ਦਾ ਮੁੱਲ ਕੋਈ ਨਹੀਂ, ਫੇਰ ਕੋਈ ਫਾਇਦਾ ਨਹੀਂ, ਉਹਦੇ ਮੋੜ ਕੇ ਲੈ ਜਾ।
ਨਾ ਨਾ, ਫੇਰ ਤੂੰ
ਫਿਰ ਨੇਮ ਨਹੀਂ ਕਰਿਆ ਕਰਦੇ।
ਨਾ ਬਸ ਮੈਂ 40 ਮੰਗਾ ਨੇ ਪਹਿਲਾਂ ਤੂੰ।
26 ਦੇ ਦੇਣੇ ਨੇ, ਚਾਹੇ 30 ਮੰਗ ਯਾਰ, ਤੇਰਾ ਮਾਲ ਹੈ, ਇਹ ਥੋੜੀ ਗੱਲ ਹੈ। ਫਿਰ ਤਾਂ ਪਕਾਈ ਕਰਨ ਦਾ ਫਾਇਦਾ ਹੀ ਨਹੀਂ ਸਾਡਾ।
ਜੇ ਤਾਂ ਮੇਰੀ ਗੱਲ ਸੁਣ ਯਾਰ, ਵਜਨ ਵਾਲਾ ਤੈਨੂੰ ਤੇ 10,000 ਵੀ ਲਾਉਂਦਾ ਤੂੰ।
ਵਜਨ ਤਾਂ ਹੈ ਹੀ ਨਹੀਂ ਆ ਲਾਲ ਜਿਹੇ ਚ ਤਾਂ, ਇਹ ਚ ਵੀ ਨਹੀਂ ਐਡੀ ਗੱਲਬਾਤ,
ਪੈਸੇ ਲੱਗਣਗੇ ਇਹਨਾਂ ਦੇ, ਕਿਹੜੇ ਲੱਗਣਗੇ?
ਐਡੀ ਗੱਲਬਾਤ ਇਹ ਚ ਵੀ ਨਹੀਂ ਹੈਗੀ। ਉਹ ਬਾਗੜੀਆਂ ਦੇ ਮੁੰਡਿਆਂ ਨੇ ਤੈਨੂੰ 22,000 ਲਾਇਆ, ਸਾਢੇ 22 ਲਾਇਆ,
23,000 ਰੁਪਏ ਤਾਂ ਡੇਰੀ ਕਰਕੇ। ਨਹੀਂ ਨਹੀਂ, ਐਂ ਦਿੰਦੇ ਨਹੀਂ, ਪੂਰੇ 25 ਵੀ ਦੇ ਦਾਂਗੇ ਜੀ।
ਫਿਰ ਚੁਗਲਾਂ ਦਾ ਗਦਾ ਗਦਾ। ਐਨੀ ਮਾਇਆ ਕਿਹਦੇ ਲਈ ਵੀ ਜਿਹੜਾ ਢੇਰੀ ਕਰਦਾ ਹੈ?
ਉਹ ਵੀ ਅਸੀਂ ਦੇਣੇ
ਠੋਲੂ ਤੇ ਕਹਿੰਦਾ ਚੁਗੇ ਨਹੀਂ ਗਏ।
ਤੂੰ ਦੇ ਕੀ ਜਾਣੇ ਆ 25 ਤਾਂ ਹੈਗਾ।
ਚੱਲ ਨਾ ਦੇ ਭਾਈ, ਤੇਰੀ ਚੀਜ਼ ਹੈ ਭਾਈ, ਇਹਦੇ ਚ ਕੀ।
ਫਿਰ ਤਾਂ ਰਹਿਣ ਦੇ ਕੰਮ ਵਾਲਾ।
ਫਿਰ ਤਾਂ ਅਸੀਂ ਕਾਹਨੂੰ ਵੀਡੀਓ ਲਾਈਏ, ਭਕਾਈ ਕਰਾਈਏ, ਕਿਉਂ ਜੀ?
ਕਿੰਨੇ ਲਾ ਰਹੇ ਹੋ ਤੇ ਹੁਣ?
ਮੈਂ ਤਾਂ ਇੱਥੇ ਖੜਾ ਸੁਣ ਰਿਹਾ ਸੀ, ਬਾਈ ਸਾਢੇ ਹਜ਼ਾਰ ਬਾਈ ਲਾ ਗਏ ਬਾਗੜੀਆਂ ਦੇ ਮੁੰਡੇ, ਵਧੀਆ ਮੁੱਲ ਲਾ ਗਏ ਉਹ, ਘਟੀਆ ਨਹੀਂ ਲਾਇਆ।
ਆ ਜੋੜੀ ਤੇ? ਹਾਂ, ਠੀਕ ਆ।
ਇੱਕ ਚ ਜਾਨ ਨਹੀਂ, ਇੱਕ ਮਾੜਾ ਜਿਹਾ ਤਾਗੜਾ ਜਿਹਾ।
ਜਾਣ ਤੋਂ ਪਾਣੀ ਪੜ ਗਈ ਪਾਵਾਂਗੇ
ਤੈਂ ਪਾਉਣੀ ਸੀ, ਪਾਈ ਕਿਉਂ ਨਹੀਂ?
ਕੀ ਪਾਵਾਂਗੇ ਹੁਣ ਟਾਈਮ ਤੇ ਹੀ ਪਾਇਆ ਜਾਂਦਾ।
ਹੁਣ ਕਿੱਥੋਂ ਪਾਵੇਂਗਾ?
ਫਿਰ ਹੁਣ ਲਿਆਉਣੀ ਨਹੀਂ ਤੀ ਹਜੇ, ਜੇ ਉਹ ਪਾਉਣੀ ਇਹਦੀ।
ਹਾਂ, ਆਹ ਚੌਥ ਨੂੰ ਉਹਨੂੰ ਬਣਾ ਲਿਆ।
ਜੰਮਦੇ ਜਵਾਕ ਨੂੰ ਮਾਂ ਖਵਾਉਂਦੀ ਐ ਖੁਰਾਕ, ਫੇਰ ਪਹਿਲਵਾਨ ਤਿਆਰ ਹੁੰਦਾ ਹੈ। ਅੱਛਾ ਹਾਂ,
ਸਹੀ ਗੱਲ ਆਈ।
ਨਾ ਕੋਈ ਗੱਲ
ਮਿਲਟਰੀ ਦਾ ਫੌਜੀ ਨਾ 1 ਕਰੋੜ ਰੁਪਈਆ ਖਾ ਕੇ ਫੇਰ ਤਿਆਰ ਹੁੰਦਾ ਹੈ।
ਮੇਰੀ ਗੱਲ ਹੁਣ, ਜੇ ਛੋਟਾ ਦੇਣਾ, ਛੋਟਾ ਦੇ ਦਾ 9000 ਰੁਪਏ।
ਨਾ।
ਪੁੱਛ,
ਛੋਟਾ ਦੇ ਦੇ, ਛੱਡ ਪਰੇ, ਲੈ ਛੋਟਾ ਦੇ ਦੇ 9 ਦਾ।
9 ਦੇ ਦਾ।
ਚੱਲ ਹੋਰ ਕੈ ਰੁਪਈਆ ਦਾ ਦੇਣਾ ਛੋਟਾ?
ਨਾ ਨਾ, 14 ਦਾ ਦੇ ਜਾਏਗੇ।
ਛੋਟਾ ਦੇਣਾ ਤੈਂ? ਉਹਨਾਂ ਘਰ ਹੱਥ, ਉਹਨਾਂ ਘਰ ਹੱਥ, ਉਹ ਛੱਡ ਦੇ ਯਾਰ, ਛੱਡ ਦੇ।
14 ਦਾ ਘੱਟ ਨਹੀਂ ਬਹੁਤ ਅੱਠ ਅੱਠ ਵਹਾਂ ਬਸ ਇੱਕ ਗੱਲ ਹੈ।
ਲੈ 10,000 ਦਾ ਦੇ, ਕੱਚੀ ਗੱਲ ਨਹੀਂ ਕਰੀ।
ਨਾ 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 ਨਾ, ਬਸ ਆਪਣੇ ਜਾਂਦੀ ਵਾਲੀ ਗੱਲ ਨਾ ਇਸ ਕੰਮ
ਹੈਂ ਹੈਂ ਕੀ ਹੈ? ਖੜ ਖੜ ਯਾਰ ਭਾਈ, ਅੱਜ ਬੱਕਰਾ
ਨਾ ਜੀ, ਨਾ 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 ਨਾ, ਹੀ ਦਿੰਦੇ
ਪੂਰਾ 11 ਦਾ ਦਿੰਨਾ।
ਰਾਜੂ
ਨਹੀਂ, ਦਿੰਦੇ ਨਹੀਂ, ਬਸ ਇੱਕ ਆਖਰੀ ਵਾਰੀ ਹੈ ਬਸ, ਮੁੱਲ ਤਾਂ ਕਹਿੰਦੇ ਕਰਾਈ ਜਾ।
ਫਿਰ 14 ਮੰਗਿਆ ਤੈਂ, ਥੋੜੇ ਲਾਤੇ ਤੈਨੂੰ 11,000 ਹੈ।
14 ਦਾ ਘੱਟ ਦੇਣਾ ਨਹੀਂ, ਦੇਣਾ ਨਹੀਂ 14 ਦਾ ਘੱਟ।
ਨੇਮ ਕਰਿਆ, ਨੇਮ ਕਰਦਾ,
ਐਂਡ ਹੈ ਤਾਂ।
ਹਾਂ, ਐਂਡ ਹੈ ਜੋ ਨਾ ਆਪਾਂ ਨੇਮ ਕਰਕੇ ਵੇਚੇ ਡੰਗਰ ਜਿੰਨੇ ਵੇਚੇ
ਨੇਮ ਨਹੀਂ ਕਰਿਆ ਕਰਦੇ। ਜੇ 6 ਮਹੀਨੇ ਹੋਈ ਖਿੱਚੀ ਫਿਰੀ ਗਿਆ, ਕੀ ਫਾਇਦਾ ਲੱਗਿਆ?
ਨਾ ਕੋਈ ਗੱਲ ਨਹੀਂ।
ਆਈ ਗਈ ਆਈ ਗਈ, ਖਰਚਾ ਨਹੀਂ ਲੱਗੂ ਤੇਰਾ।
ਕਰੀ ਚੱਲੋ ਨੇ।
ਨਾ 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 ਰਹਿਣ ਦੀ
ਆ ਜਾ ਓਏ।
ਲੈ ਤੇਰਾ ਨੇਮ ਤੜਾ ਕੇ ਜਾਵਾਂਗੇ,
ਨਾ ਜੀ,
ਠੀਕ ਹੈ,
ਤੇਰਾ ਸਤਿ ਸ੍ਰੀ ਅਕਾਲ, ਤੇਰਾ ਨੇਮ ਤੜਾ ਕੇ ਜਾਵਾਂਗੇ। 11.5 ਦਾ ਦੇਣਾ, ਪੂਰਾ 12 ਦਾ ਦੇਣਾ, ਛੱਡ ਉਹਦਾ ਹੁਣ ਤਾਂ।
ਨਾ ਨਾ ਦਿੰਦੇ ਨਾ।
ਹਾਂ ਜਾ ਲੈ ਜਾ ਹੁਣ।
ਲੈ ਜਾ।
ਚੱਲ ਓਏ।
ਲੈ ਹੁਣ ਵੇਚ ਲਈ,
25 ਦਾ ਦੇ ਰਹੇ ਆ।
ਨਾ ਜੋੜੀ ਦੇ ਦੇ।
ਹੁਣ ਵੇਚ ਲਈ।
ਫੇਰ
25 ਦੀ ਜੋੜੀ ਵੇਚਦਾ ਸੀ, ਆ ਤੇਰਾ 13 ਚ ਰਹਿ ਗਿਆ।
ਕੀ ਨਾਲ ਚ ਗਏ ਆ।
ਜਾਂ ਕੱਲਾ ਵੇਚ ਕੇ ਜਾਊਂਗਾ ਤੀਕਾ ਤੈਨੂੰ
ਕਿਹੜਾ?
ਫੇਰ ਚੱਲ ਵੇਚੀ ਵੇਚੀ।
5 ਮਹੀਨੇ ਸਾਂਭ ਕੇ।
ਇਹ ਹੋਰ ਕੀ ਲਿਆ ਤੂੰ ਦੇ ਦੇ।
ਇਹ ਉਹ ਐਦਾ
ਮੈਂ ਕਿਹਾ ਮੇਰੀ ਗੱਲ ਸੁਣ,
ਹਾਂ, ਜਾਂ
ਮਹਿੰਗਾ ਨਹੀਂ ਤਾਂ ਉਹਨੇ
ਉਨੀ ਪੈਸੇ ਬਣ ਗਏ ਤੇਰੇ।
5 ਮਹੀਨੇ ਸਾਂਭ ਕੇ ਇੰਨੀ ਕੁ ਦੇ ਕੇ ਜਾਊਂਗਾ ਕਿਧਰ ਨੂੰ।
ਉਨੀ ਪੈਸੇ ਤਾਂ ਬਣ ਗਏ।
ਅਰੇ ਖਰਾਕ ਖਵਾਵਾਂਗੇ ਆ ਟੁਕੜਾ ਵੇਚ ਕੇ ਜਾਵਾਂਗੇ।
ਓਏ ਐ ਕਰ, ਤੈਨੂੰ ਵੀ ਲੱਗੇ ਲਾਂਡੇ ਕਦੇ ਦੀ ਸੌ। 12.5 ਦਾ ਵੇਚਣਾ,
ਕਿੰਨੇ ਦਾ?
ਹਾਂ ਜੀ, ਨਾ ਨਾ
12.5 ਦਾ। ਖੜ ਜਾ, ਖੜ ਜਾ। 12.5 ਦਾ
24 ਦਾ ਹੋ ਗਿਆ।
ਨਾ
24 ਮੈਂ ਕਿਹਾ 24 ਹੋ ਗਿਆ।
25 25 ਦੇ ਹੋ ਗਏ। ਓ ਜਾ ਤੂੰ, ਤੇਥੋਂ ਢਲਕ ਨਹੀਂ ਬੁਚੀ।
ਮੇਰਾ ਬੱਕਰਾ 12.5 ਦਾ
25 ਦੇ ਵਗ ਗਿਆ। ਹਾਂ,
ਹਾਂ ਹਾਂ
ਬੱਕਰੇ ਦੇ।
25 ਦੇ ਵਗ ਗਿਆ।
ਹਾਂ
ਉਹ ਇਹ ਤਾਂ ਪੈਸੇ ਬਹੁਤ ਲੱਗ ਗਏ।
ਦੇਣਾ ਨਹੀਂ ਬਈ।
ਨਾ।
ਕਿੰਨੇ ਕਹਿੰਦਾ ਬਾਈ ਇਹਨੇ ਕਿੰਨੇ ਕਿਹਾ?
ਹੁਣ ਕਿੰਨੇ ਦਾ ਵੇਚਣਾ ਹੈ?
ਨਾ ਦਿੰਦੇ ਨਹੀਂ।
12.5 ਲੱਗ ਗਏ।
ਹਾਂ ਹਾਂ।
ਓਹ
ਉਹ ਰਾਜੂ
ਇਹਨੇ ਕੀ ਵੇਚਣਾ ਜਿਹੜਾ ਹੱਸ ਕੇ ਗੱਲ ਕਰਦਾ ਹੈ?
ਗੱਲ ਤਾਂ ਸੁਣਾ ਨਾ ਤੇ
ਰੋਬ ਨਾਲ ਗੱਲ ਕਰ, ਵੇਚ। ਕਿਉਂ ਜੀ, ਸੌਦਾ ਤੇਰਾ ਹੈ।
ਆਮਲਾ ਮੌਕਾ।
ਨਾ ਜੀ,
ਖੜ ਜਾ,
ਠੀਕ ਹੈ।
ਦੇ ਦੇ 12.5, 12.5।
ਨਾ ਜੀ। 14 ਦਾ ਪੁੱਕਾ ਲਿਆ।
ਨਹੀਂ ਪੁੱਗਦਾ।
ਬਸ ਬਸ ਰਹਿਣ ਦੇ।
ਕਿੰਨੇ ਨੂੰ?
14 ਕਾ ਪੁੱਗਦਾ ਕਹਿੰਦਾ।
14 ਦੀ ਕਹਾਣੀ ਖੜੀ ਆ, 14 ਤੇ 14
ਲਓ ਜੀ,
ਉਹ ਪਰੇ ਹੋ ਜਾ ਬਾਈ।
ਦੀ ਕਹਾਣੀ 14 ਦੀ ਖੜੀ ਆ ਬਈ।
ਹੁਣ ਵੇਚ ਲਈ ਬਾਈ।
ਲੈ ਮਿੱਤਰੋ, ਦੋ ਨੇ 12.5 ਲਾਤਾ ਇੱਥੇ।
ਮੁੱਲ ਕਹਿੰਦੀ ਕਰਵਾਈ ਆ
50 ਹੈ ਇਹ, 50 ਹੈ।
ਜਾਂ ਦੇਸੀ ਹੈ।
ਅੱਛਾ, ਤਾਂ ਕਰਕੇ ਆ।
ਆ ਪਹਿਲਾਂ, ਹਾਂ, ਪਹਿਲਾਂ 40 ਵੀ ਮੰਗੂਗਾ ਤੂੰ ਹੀ ਗਈ
ਹਾਂ, ਇਹ ਬੀਟਲ ਚ ਆ ਰਾਜੂ, ਤਾਂ ਕਰਕੇ ਮਹਿੰਗਾ ਹੈ।
ਭਾਈ ਮੈਂ ਤਾਂ ਕਦੇ ਬੀਟਲ ਦੇਖੇ ਹੀ ਨਹੀਂ।
ਐਂ ਕਰ ਫਿਰ ਦੇਸੀ ਦੇ ਦੇ 9.5 ਦਾ ਤੇ ਦੇਸੀ
ਦੇਸੀ 8 ਦਾ ਦੇ ਦੇ।
ਜਾਂ 16 ਦਾ ਦੇਾਂਗੇ।
ਲੈ।
ਦੇਸੀ 16 ਦਾ, ਬੀਟਲ 14 ਦਾ।
ਐਂ ਕਰ ਯਾਰ, ਸਾਨੂੰ 12 ਦਾ ਇਹ ਦੇ।
ਦੋ ਛੱਪੀ ਕੇ ਚੱਕ ਲੈ ਚੱਲ ਕਿੱਲੇ ਨੇ ਚੱਲ ਨਾ।
ਦੋਨੇ 26 ਦੇ।
ਹਾਂ, ਜਾਵੇਂ ਤਾਂ
ਤੇ ਰੇਟ ਵੱਧ ਕਿਵੇਂ ਗਿਆ ਰਾਜੂ ਇਹ?
ਭਾਈ ਪਤਾ ਨਹੀਂ ਕੀ ਹੋ ਗਿਆ ਇਹ।
ਨਾ ਮੁੱਲ ਤਾਂ 40 ਚ ਮੰਗਾਂ ਦੇ ਬੱਲਾ ਉਹਦੇ ਕਦੋਂ ਮੂੰਹ ਬਣਾ ਰਹੀ ਮੈਂ ਚੱਲ ਦੇ ਜਾ।
ਇਹ ਤੂੰ ਤਾਂ ਬੇਦਿਮਾਗ ਹੈ, ਤੇਰੇ ਵਰਗਾ ਬੇਦਿਮਾਗ ਇੱਕ ਵੀ ਨਹੀਂ।
ਹਾਂ
ਓਏ ਖੜੋ ਸਾਕਮਾ, ਇਹ ਤਾਂ ਬੌਲਾ ਹੈ। ਜੇ 4 ਮਹੀਨੇ ਰੋਕ ਲੇ ਕੁਰਬਾਨੀ ਤੇ ਤੇਰੇ ਲੱਖ ਦੇ ਮੈਂ ਹੀ ਵੇਚੂ।
ਹਾਂ, 4 ਮਹੀਨੇ ਖੜੇ ਆ ਤੇ ਕਹਿੰਦੇ ਵੇਚ ਕੇ ਗਏ ਹੋ ਮੇਰਾ।
ਫੇਰ ਹਾਂ ਵੀ ਠੀਕ ਹੈ।
ਉਹਨਾਂ ਨੂੰ ਰੋਕ, ਵੇਚਾਂ ਆਪਾਂ ਵੇਚਦੇ ਨਹੀਂ, ਲੱਖ ਦੇ ਵੇਚਾਂਗੇ ਤੇਰੇ। ਓਏ ਆਪਾਂ ਇਹਨਾਂ ਨੂੰ ਖੁਰਾਕ, ਆਪਾਂ ਵੇਚਣੇ ਨਹੀਂ, ਵੇਚਦੇ ਨਹੀਂ। ਹਾਂ ਹਾਂ,
ਆ ਦੇਖ ਲੈ।
ਕੁਰਬਾਨੀ ਦੇ ਵੇਚਣੇ ਆ।
ਵੇਚਦੇ ਨਹੀਂ ਅਸੀਂ, ਕੁਰਬਾਨੀ ਤੇ ਵੇਚਾਂਗੇ ਲੱਖ ਦੇ।
ਆ ਗਈ, ਹੁਣ 6 ਮਹੀਨੇ ਰਹਿ ਗਏ।
ਓਏ ਆਪ ਉਹ ਚੁੱਪ ਚੁੱਪ ਚੁੱਪ, ਇਹਨੂੰ ਮੈਂ ਠੋਕ ਕੇ ਖੜਾਉ। ਆਪਾਂ ਵੇਚਾਂਗੇ ਕੁਰਬਾਨੀ ਤੇ। ਹੋਰ ਨਹੀਂ ਫਰੀ ਜਾ, ਇੱਕ ਢੋਲ ਲੈ ਲੈ, ਗਲ ਚ ਵਜਾਈ ਜਾ ਵੀ ਮੇਮਨੇ ਵੇਚਾਂਗੇ ਕੁਰਬਾਨੀ ਨੂੰ।
ਹਾਂ, ਪਹਿਲਾਂ ਕਿਹੜਾ ਵੇਚ ਕੇ 100 ਬੱਕਰਾ ਵੇਚ ਕੇ ਮੰਡੀ ਦੇ।
ਵੇਚਦੇ ਹੁਣ ਵਧੀਆ ਰਹੇਗਾ। ਨਵੇੜ ਭਰਾ ਆਪਣਾ ਟਾਈਮ 13ਵਾਂ ਮਹੀਨਾ।
ਓਏ ਮੌਕਾ ਦੇ ਦੇ ਯਾਰ।
ਐਡੇ ਬੋਲ ਨਹੀਂ ਹੈਗੇ ਵਾਲੇ ਇਹ ਦਿੰਦਾ।
ਰਾਜੀ ਇੱਕ ਤੇ ਦੋ ਤੇ ਲੈ 12.5, ਦੋ ਤੇ ਲੈ 12.5, ਇੱਕ ਤੇ
ਹੈ
ਆ
ਇੱਕ ਤੇ 12.5।
ਇੱਕ ਤੇ ਲਾਇਆ, ਦੋਨਾਂ ਤੇ 25
ਇੱਕ ਤੇ
ਕਿਹੜੇ ਦੇ
ਲੱਗ ਗਿਆ ਦੋਨਾਂ ਦੇ ਤਾਂ ਹੁਣ। ਆ ਲਾਲ ਜੀ ਦੇ 25 ਲੱਗ ਗਿਆ।
ਦੋਨਾਂ?
ਠੀਕ ਆ ਫਿਰ, ਲੈ ਹੋਰ
ਬਹੁਤ ਵਧੀਆ ਬਾਈ ਗੱਲ ਆ, ਮੰਨ ਲੈ ਮੇਰੀ ਗੱਲ ਦੇ ਦੇ।
ਬਸ ਨਿਬੜ ਗਿਆ।
ਤੇ ਕੰਮ
ਵੀਰ ਕਿੱਥੋਂ ਆਇਆ ਜੀ?
ਨਹੀਂ
ਕਿੱਥੋਂ ਆਏ ਹੋ?
ਤੂਹੜ ਤੋਂ।
ਦੂਰ ਦੂਰ ਤੇ ਜੀ।
ਇਹ ਕਿੱਥੇ ਪੈਂਦਾ ਬਈ?
ਮੇਰਾ ਦਿੜਬਾ ਟੱਪਣ ਸਾਰੇ ਧੂੜਾ ਕੜਿਆਲ ਟੱਪ ਗਏ।
ਅੱਛਾ, ਠੀਕ ਆ।
ਹਰਿਆਣੇ ਵਾਲੇ ਪਾਸੇ ਬਾਗੇ।
ਹਾਂ ਜੀ, ਆਹ ਗੱਲ
ਹਾਂ।
ਹਾਂ, ਹੈਗੇ ਤਾਂ ਪੰਜਾਬ ਦੇ ਨੇ, ਪਰ ਪਾਸਾ ਹਰਿਆਣੇ ਦਾ ਆ ਗਿਆ।
ਪੰਜਾਬ ਜੀ ਨੇ ਡੱਬਿਆਂ ਬੜੇ ਜੀ।
ਯਾਰ ਪੈਸੇ ਨਹੀਂ ਪੱਟਦਾ ਬਾਈ ਮੈਂ ਤਾਂ।
ਪਾਸਾ ਦਾ 20 ਕਿਲੋਮੀਟਰ ਦਾ ਫਰਕ ਹੈ।
ਰਾਜੂ, ਇਹ ਉਹ ਤਾਂ ਬੈਠੂ ਕਿੱਥੇ ਬੈਠਾ, ਉੱਥੇ ਨਹੀਂ ਵਿਕਣੇ।
ਪਹਿਲਾਂ ਵਾਧੂ ਪੈਸੇ ਵਾਧੂ ਹੋਣਗੇ।
ਆਰ ਇੱਕ ਗੱਲ ਹੋਰ ਹੈ, ਸੁਣੋ ਮੇਰੀ ਗੱਲ।
ਹਾਂ,
ਓਏ ਸੁਣੋ ਬਈ, ਚੁੱਪ ਹੋ ਕੇ ਵੀਡੀਓ ਬਣਾਓ ਮੁੰਡਿਓ, ਸੀਟੀ ਮਾਰੋ ਗੈਲ ਨੂੰ ਹੋ ਕੇ।
ਬਣ ਗਈ, ਬਣ
ਓਏ ਇੱਕ ਗੱਲ ਹੋਰ ਸੁਣ ਹਾਕਮਾ, ਓਏ ਹਾਕਮਾ, ਮੈਨੂੰ ਬਹਿ ਜਾਂਦੇ, ਥੱਕ ਗਿਆ ਮੈਂ।
ਹਾਂ, ਬਹਿ ਜਾ।
ਓ ਬਾਈ, ਇੱਕ ਗੱਲ ਹੋਰ ਸੁਣੋ, ਇਹਦੇ ਬੀਟਲ ਬੱਕਰਿਆਂ ਦੀ ਹਕੀਕਤ ਸੁਣੋ ਨਾ। ਇਹ ਤੜਕੇ ਘਰੇ ਟਰਾਲੀ ਲਾ ਦਿੰਦੇ ਨੇ।
ਹਾਂ,
ਹਕੀਕਤ ਦੀ ਗੱਲ ਬੋਲੀ ਨਾ ਓਏ।
ਟਰਾਲੀ ਕਾਹਦੀ?
ਖਾਲੀ ਬੈਕ ਘਰੇ।
ਖਾਲੀ। ਹਾਂ
ਇਹ ਕਹਿੰਦੇ ਨੇ ਬੱਕਰੀਆਂ ਲੈ ਲੈ ਚਲੋ ਪੁੱਤ ਚੜੋ।
ਹਾਂ,
ਉਹ ਚੜ ਕੇ ਟਰਾਲੀ 'ਚ ਨਾ ਬਾੜ ਟਰਾਲੀ ਦੇ ਉੱਤੇ ਬਿੱਡ ਵੀ ਨਹੀਂ। ਖੇਤ ਇਹਨਾਂ ਦਾ ਹੋਣਾ 3 ਕਿਲੋਮੀਟਰ ਤੇ।
ਹੂੰ,
ਖੇਤ ਜਾ ਕੇ ਕਹਿੰਦੇ ਨੇ ਪੁੱਤ ਉਤਰੋ। 16 ਬੱਕਰੀਆਂ, 4 ਬੱਕਰੇ ਨੇ, ਦੋ ਸਾਨ ਬੱਕਰੇ ਵੀ ਨੇ।
20 ਹੋ ਗਏ।
ਉੱਥੇ ਜਾ ਕੇ ਸੋਫਤੀ ਮੋਟਰ ਤੇ ਬੈਠੀਆਂ ਨੇ, ਕੋਈ ਕਿਧਰੇ ਫਿਰੀ ਗਈ, ਕੋਈ ਕਿਧਰੇ, ਜਾਂਦੀਆਂ ਨਹੀਂ। ਹੱਥ ਨੇ ਕਹਿੰਦੇ ਨੇ ਪੁੱਤ ਘਰ ਨੂੰ ਚੱਲਣਾ ਨਾ ਚੜੋ, ਉਹਦੀ ਚੜਦੀਆਂ ਨੇ। ਹਕੀਕਤ ਦੀ ਗੱਲ ਤੇਰੀ ਵੀਡੀਓ ਬਣਵਾ ਕੇ ਲਿਆਉਂਗਾ। ਇਹ ਬੰਦਿਆਂ ਦੀ, ਇਹ ਮੈਂ ਮੰਨ ਗਿਆ ਇਸ ਬੰਦਿਆਂ ਨੂੰ।
ਨਾ ਜ਼ਮੀਨ ਹੈਗੀ ਜੀ ਪੂਰੀ, ਪਤਾ
ਜ਼ਮੀਨ ਕਿੰਨੀ ਹੈ?
ਕਹਿੰਦੇ ਫਿਰ ਆਏ ਆ।
15-20 ਕਿੱਲੇ ਹੈਗੀ।
ਐਨ ਟਿੱਬੇ ਦੇ ਉੱਤੇ ਡੇਕਾਂ ਹੀ ਡੇਕਾਂ ਖੜੀਆਂ ਨੇ ਉੱਥੇ।
ਕਣਕ ਕਣਕ ਕਰ ਰਹੇ।
ਮੈਂ ਜਾ ਕੇ ਆਇਆ ਖੇਤ ਚ ਇਹਦੇ।
ਤੇ ਬੱਕਰੀਆਂ ਕਿਵੇਂ ਰੱਖ ਰੱਖੀਆਂ ਨੇ ਫਿਰ?
ਬੱਕਰੀਆਂ ਸ਼ੌਂਕ ਵਜੋਂ।
ਨਾ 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 ਨਾ, ਉਹ ਬੱਕਰੀਆਂ ਮੈਂ ਦੱਸਦਾ ਕਿਵੇਂ।
ਸ਼ੌਕ ਵਿੱਚ ਰੱਖੀਆਂ ਨੇ। ਹਾਂ
ਇਹ ਰੈਵੇਂ ਦੇ ਬਣ ਗਏ ਚੇਲੇ, ਪਿੰਡ ਧੂਣ ਦੇ ਵਿੱਚ ਕਦੇ ਨਹੀਂ ਰਹਿੰਦੇ ਵਿਹਲੇ।
ਹਾਂ,
ਪੈਸਾ ਬਣੇ ਜੀ ਮੈਂ
ਇਹ ਥੋੜੇ ਥੋੜੇ ਕਰਕੇ ਵੱਟਦੇ ਨੇ ਪੈਸੇ ਧੇਲੇ।
ਆਨਾ ਪਾਣੀ ਹੈਗੇ ਕਿ ਕਰਾਂ।
ਇਹ ਬਾਣੀਏ ਦੇ ਨਹੀਂ ਗਏ, ਇਹਨਾਂ ਦੇ ਘਰੇ ਬੈਂਕ ਲੱਗੀ ਹੋਈ ਹੈ, ਜਦ ਮਰਜ਼ੀ ਤੋੜ ਲੈ।
ਅੱਛਾ,
ਹਾਂ ਬਈ, ਕਿਹੜੇ ਜਦ ਮਰਜ਼ੀ ਵੇਚ ਲੈ।
ਇਹ ਬੰਦਿਆਂ ਦੀ ਹਕੀਕਤ ਦੱਸੀ ਹੈ ਮੈਂ। ਬੱਕਰੀਆਂ ਇਹਨਾਂ ਦੀਆਂ ਸਿਆਣੀਆਂ ਨੇ ਬਹੁਤ, ਮੈਂ ਮੰਨ ਗਿਆ। ਨਹੀਂ ਕੋਈ ਡੰਗਰ ਕਹੇ ਤੋਂ ਚੜਦਾ ਨਹੀਂ ਹੈਗਾ, ਨੇਮ ਵਾਲੀ ਗੱਲ ਹੈ। ਇਹਨਾਂ ਦੀਆਂ ਬੱਕਰੀਆਂ ਨੂੰ ਕਹਿਣਗੇ ਚਲੋ ਖੇਤ ਨੂੰ ਚੱਲੀਏ, ਛਾਲ ਮਾਰ ਕੇ ਚੜਦੀਆਂ ਨੇ। ਹੱਥ ਨੇ ਫੇਰ ਕਹਿਣਗੇ ਚਲੋ ਘਰ ਨੂੰ ਚੱਲਣਾ, ਚਲੋ ਟਰਾਲੀ 'ਚ। ਉਹ ਐਂ ਭਣੋਈਆਂ ਆਪੇ ਚੜ ਜਾਂਦੀਆਂ ਨੇ। ਆਪਾਂ ਤਾਂ ਚੱਕ ਕੇ ਲੱਦਦੇ ਆ, ਉਹ ਆਪੇ ਚੜਨਗੀਆਂ। ਹਾਂ, ਮੈਂ ਗਿਆ ਉਹਨਾਂ ਦੇ ਖੇਤ ਸੌਦੇ ਸੂਦੇ ਕਰਨੇ ਨਾਲ ਵੇ ਬੱਕਰੀਆਂ ਦੇ।
ਚੱਲ ਠੀਕ ਹੈ ਰਾਜੂ ਫਿਰ।